ਹਾਂਜੀ ਬਾਬੇ, ਲੋ ਜੀ, ਅਸੀਂ ਚੱਲੇ ਅੱਜ ਪਹਾੜੀ ਤੇ।
ਉਹ ਤਾਂ ਉਹ ਚੜਾਈ ਜੀ ਆ ਗਈ ਨੈਣਾ ਦੇਵੀ ਵਾਲੀ, ਹਾਏ ਲੱਤਾਂ ਸੀ ਬਸ।
ਉੱਥੇ ਤਾਂ ਬਾਹਲੀ ਵੀ ਹੋ ਗਈ ਨੈਣਾ ਦੇਵੀ ਤਾਂ। ਉੱਥੇ ਤਾਂ ਆਪਾਂ ਐਂ ਕਰਦੀਆਂ ਸੀਗੀਆਂ।
ਅਸੀਂ ਚੱਲੇ ਨੈਣਾ ਦੇਵੀ ਚੱਲੇ, ਪਹਾੜ ਦੇਖੋ ਜੀ।
ਬਾਬੇ, ਉਹ ਆਹ ਨੈਣਾ ਦੇਵੀ ਦੀ ਚੜਾਈ ਹੋਈ ਲੱਗਦੀ ਆ, ਲੈ।
ਉਹ ਆ ਗਿਆ।
ਆਹ ਹਾਲੀ ਨੈਣਾ ਦੇਵੀ ਚੜਾਈ ਹੋਈ ਲੱਗਦੀ ਆ।
ਉਹ ਪਤਾ ਨਹੀਂ ਲੱਗਿਆ।
ਬਾਬੇ, ਉਹ ਸਾਰਾ ਮੇਲਾ ਦੇਖਦਾ, ਲੈ ਕੀ ਦੇਖਣਾ, ਲੈ ਲੈ, ਉਹ ਉਹਦੇ ਉੱਧਰ ਸਾਰਾ ਮੇਲਾ ਦੇਖਦਾ, ਲੈ।
ਉਹਨੂੰ ਜਾਣਦਾ ਤੂੰ ਗੋਸਣ ਵਾਲੇ ਨੂੰ?
ਉਹ ਇਹਨੂੰ ਤਾਂ ਮੈਂ ਜਾਣਦਾ। ਕਿਵੇਂ ਆ ਫਿਰ?
ਉਹਦਾ ਮੁੰਡਾ ਹਲਵਾਈ। ਉਹ ਸਾਰਾ ਮੇਲਾ ਦਿਖਾ
ਬਾਬੇ, ਉਹ ਸਾਰਾ ਮੇਲਾ ਉਰੋਂ ਦੀਂਦਾ ਹੈਗਾ ਹਨਾ, ਐਂ ਲੱਗਦਾ ਵੀ ਨੈਣਾ ਦੇਵੀ ਚੜਾਈ ਚੜ ਗਏ। ਜੈ ਮਾਤਾ ਦੀ। ਆ ਦੇਖੋ ਬਾਬਿਓ, ਆਹ ਤੇ ਬਿੱਲਾ, ਇਹ ਬਿੱਲਾ ਚੜ ਰਿਹਾ ਚੜਾਈ
ਨੈਣਾ ਦੇਵੀ ਚੜ ਗਏ ਅਸੀਂ।
ਨੈਣਾ ਦੇਵੀ। ਆਹ ਤੇ ਬਾਬੇ ਸਾਰਾ, ਲੈ ਸੱਚੀ ਲੈ, ਮੈਂ ਕਹਿੰਦਾ ਸਾਰਾ ਮੇਲਾ ਦੀਂਦਾ ਹਨਾ, ਜਿਹੜਾ ਕੁਝ ਨਹੀਂ ਦੇਖਣਾ ਉਹ ਵੀ ਦੀਂਦਾ ਇੱਥੇ। ਠੀਕ ਆ। ਲੋ ਬਾਬਿਓ, ਮੂੰਹ ਵੀ ਚਿੱਟਾ ਲੱਗਦਾ ਓਏ ਉਰੇ ਤਾਂ ਧੁੱਪ ਕਰਕੇ ਨਾ, ਧੁੱਪ ਨਾਲ ਕਾਲਾ ਵੀ ਹੁੰਦਾ, ਚਿੱਟਾ ਵੀ ਹੁੰਦਾ।
ਵੀਡੀਓ ਬਣਾਵਾਂਗੇ ਇੱਧਰ ਆ ਉਧਰ
ਵੀਡੀਓ ਚਿੱਟਾ ਹੋ ਜਾਂਦਾ ਜਾਂ ਥੱਲੇ ਜਾਂਦੇ ਆ ਫਿਰ ਕਾਲਾ ਹੋ ਜਾਂਦਾ। ਆਪਾਂ ਵੀਡੀਓ ਚੱਕਰ 'ਚ ਰਹਿੰਦੇ ਆ ਵੀ ਵੀਡੀਓ ਚਿੱਟਾ ਲੱਗਦਾ ਹਨਾ, ਰੀਅਲ 'ਚ ਦੇਖਿਓ ਕਿਹੋ ਜਿਹਾ। ਆਹ ਦੇਖੋ ਬਾਬਿਓ, ਇੱਕ ਉਹ ਦੇ ਚੜਾਈ, ਇੱਕ ਆਹ ਦੇ ਚੜਾਈ, ਲੈ ਬਾਬੇ YouTube ਤੇ ਪਾਵਾਂਗੇ ਆਪਾਂ।
ਅਰੇ ਗਾਹਾਂ ਤੋਂ
ਇਹ ਆ ਜਾਓ ਤੁਸੀਂ ਵੀ, ਆਹ ਲੈ, ਆਹ ਦੇ ਥੱਲੇ ਆ ਤਾਂ ਐਂ ਲੱਗਦਾ ਵੀ ਨੈਣਾ ਦੇਵੀ ਪਹੁੰਚ ਗਏ। ਲੈ ਲੈ, ਉਹ ਜਿਹੜੇ ਗੋਸਲਾਂ ਦੀ ਗੱਲ ਕਰਦੇ ਸੀ, ਉਹ ਮੇਰੇ ਨਾਲ ਹੀ ਪੜਿਆ, ਉਹ ਮੇਰੀ ਕਲਾਸ 'ਚ ਹੁੰਦਾ ਸੀ ਉਹ। ਬਾਬੇ ਸਾਰੇ ਹੀ ਆਏ ਹੋਏ ਨੇਗੇ, ਤੁਸੀਂ ਰਹਿ ਗਏ ਤੁਸੀਂ।
ਇੰਦੇ ਹਲਵਾਈ ਕੋਲੇ ਆਉਂਦਾ ਹੁੰਦਾ ਇਹਨੇ।
ਆਹ ਜਿਹੜੇ ਦੇਖਦੇ ਹੋ ਸਾਹਮਣੇ, ਉਹ ਮੇਰੇ ਸਾਹਮਣੇ ਬੈਠੇ ਦੇਖਦੇ ਹੋ ਨਾ ਮੇਰਾ ਬਲੌਗ, ਬਸ ਆ ਜਾਓ ਫਿਰ ਮੇਲੇ ਤੇ ਆ ਜਾਓ। Pinder_likhari ਬੁਲਾਉਂਦਾ, ਆ ਜਾਓ, ਖਵਾਉਂ ਪਿਲਾਊਂ ਤੁਹਾਨੂੰ, ਸਾਰਾ ਖਰਚਾ ਮੇਰਾ, ਤੁਸੀਂ ਮੇਲੇ ਤੇ ਆ ਜਾਓ ਇੱਕ ਵਾਰ।
ਪਿੰਦਰ ਲਾਟਰੀ ਪਾ ਲਾ ਖਬਰਾਂ
ਕਿਹੜੀ ਲਾਟਰੀ ਨਿਕਲਦੀ ਨਹੀਂ, ਫੁੱਦੂ ਆ ਉਹਦਾ, ਨਿਕਲ ਗਈ। ਰਹਿ ਅਸੀਂ ਕੀ ਕਰੀਏ ਫਿਰ, ਰਹਿ ਗਈ ਰਹਿ ਗਈ ਆ, ਕਹਿੰਦਾ ਲਾਸਟ ਟਿਕਟ ਰਹਿ ਗਈਆਂ।
ਹੁਣ ਲਾਸਟ ਰਹਿ ਗਈਆਂ, ਪਾ ਲੈਂਦੇ ਆਪਾਂ।
ਉਹ ਆਏ ਨਹੀਂ ਨਿਕਲਦੀ, ਉਹ ਤਾਂ ਕਿਸਮਤ ਵਾਲੀ ਹੁੰਦਾ, ਕੋਈ ਨਿਕਲ ਜੇ ਨਿਕਲ ਜੇ।
ਮੈਂ ਹੈਰਾਨ, ਇੰਨੀ ਮਿੱਟੀ ਕਿਉਂ ਸਟਾ ਦਿੱਤੀ ਇੱਥੇ, ਪਹਾੜ ਦੇ ਕਿਉਂ ਬਣਾਤੇ?
ਉਹ ਯਾਰ ਆਏ ਮੈਨੂੰ ਲੱਗਦਾ ਮੇਲਾ, ਇਹ ਮੈਨੂੰ ਲੱਗਦਾ ਕੁਛ ਕਰਨ ਕੁਛ ਹੋਊ ਯਾਰ ਗੱਲਬਾਤ।
ਜਾਂ ਪੁਲ ਬਣਾਉਣ ਲੱਗ, ਪੁਲ ਕੱਢ ਦੇਣਗੇ।
ਉਹ ਪੁਲ ਨਹੀਂ ਬਣਾਉਣਾ ਇਹਨਾਂ ਨੇ, ਕੁਛ ਹੋਰ ਕਰਨਾ। ਉਹਦੇ ਪਹਾੜੀਆਂ ਦੀਦੀਆਂ ਨਾ, ਪਹਾੜੀਆਂ ਮੈਂ ਕਹਿ ਗਿਆ।
ਉਹ ਪਰਲੇ ਪਾਸੇ ਵੀ ਤਾਂ ਕਿੰਨੀ ਸਟਾ ਦੀ ਮਿੱਟੀ ਉੱਧਰ, ਇਹ ਕੁਛ ਬਣੂ ਇੱਥੇ।
ਹਾਂ ਲੱਗਦਾ ਬਾਬੇ ਉਹ ਰਾਤ ਸੁੱਤੇ ਵੀ ਲੇਟ, ਨੀਂਦ ਆਉਂਦੀ ਆ। ਮੇਲਾ ਦੇਖ ਕੇ ਸੁੱਤੇ ਆ ਬਾਬਿਓ। ਲੈ ਚਲੋ, ਓਕੇ, ਲਵ you ਬਾਬਿਓ, ਠੀਕ ਆ, ਤੇ ਸਾਰੇ ਜਣੇ ਆ ਜਿਓ।
2-3 ਦਿਨ ਹੀ ਰਹਿ ਗਏ ਮੇਲਾ, ਆ ਜਾਓ।
ਕੋਈ ਨਹੀਂ, ਪੈਸਿਆਂ ਦੀ ਟੈਨਸ਼ਨ ਨਾ ਲਓ, ਮੈਂ ਹੈਗਾ, ਮੈਂ ਖਵਾਉਂ ਪਿਲਾਊਂ ਤੁਹਾਨੂੰ।
ਆਹ ਮੇਲਾ ਦਾ ਬਾਕੀ ਬਹੁਤ ਬੜਾ ਲੱਗਦਾ।
ਹੈਂ?
ਮੇਲਾ ਬਾਕੀ ਬਹੁਤ ਬੜਾ ਛਪਾਰ।
ਮੇਲਾ ਬੜਾ ਆ ਛਪਾਰ ਦਾ, ਇਹ ਮਸ਼ਹੂਰ ਆ ਮੇਲਾ ਛਪਾਰ ਦਾ।
ਹੈਗਾ ਪੰਜ ਕੁ ਬੰਦਾ।
ਚੱਲ ਚੱਲੀਏ ਨੀ ਲੱਗਿਆ ਮੇਲਾ ਲੱਗਿਆ ਛਪਾਰ ਦਾ, ਮੈਂ ਗਾਣੀ ਭੁੱਲ ਗਿਆ। ਹੈਂ?
ਆਰਨੇਟ ਮੇਲੇ ਚ ਆਊ ਕੱਲ ਨੂੰ।
ਆਰਨੇਟ ਆਊ ਭਾਈ ਮੇਲੇ 'ਚ। ਆਰਨੇਟ ਨੂੰ ਧਮਕੀ ਮਿਲ ਗਈ, ਕਹਿੰਦੇ ਗੋਲੀ ਮਾਰਨੀ ਆ ਹਨਾ ਉਹਦੇ। ਐਂ ਨਹੀਂ, ਇੰਨੀ ਸੌਖੀ ਨਹੀਂ ਹੈਗੀ ਗੋਲੀ ਮਾਰਨੀ। ਉਹ ਬਿਸ਼ਨੋਈ ਜਿਹਨੇ ਸਿੱਧੂ ਮੂਸੇ ਵਾਲੇ ਨੂੰ ਮਾਰਿਆ, ਉਹਨੇ ਆਰਨੇਤ ਨੂੰ ਮਾਰਨ ਦੀ ਧਮਕੀ ਦਿੱਤੀ ਆ। ਕਹਿੰਦਾ 1 ਕਰੋੜ ਰੁਪਈਆ ਦੇ ਦੋ, ਨਹੀਂ ਮੈਂ ਮਾਰ ਦੇਣਾ। ਐਂ ਕਿਵੇਂ ਮਾਰ ਦੂੰ ਉਸਤਾਦ ਜੀ ਨੂੰ? ਖੜੇ ਆ ਅਸੀਂ, ਜਦ ਤੱਕ ਅਸੀਂ ਆ, ਕੋਈ ਨਹੀਂ ਮਾਰ ਸਕਦਾ। ਦੱਸ ਦੇ।
ਕਾਹਨੂੰ ਸਾਲੇ ਤੂੰ ਚੱਕ ਵੀਡੀਓ ਨਾ ਪਾ ਦੀ ਫਿਰ ਅਗਲਾ ਮਾਰਨ ਵਾਲੀ ਕਾਹਨੂੰ ਬੋਲੀ ਜਾਂਦਾ।
ਕੀ ਆਣ ਜਦ ਤੱਕ ਆ ਪੱਟ ਤੇ ਥਾਪੀ ਵੱਜਦੀ ਆ ਤੇ ਵੱਜਦੀ ਰਹਿਣੀ ਆ। ਬਲਕਾ ਯਾਰ, ਕਲਾਕਾਰਾਂ ਨੂੰ ਮਿਲਣ ਨਹੀਂ ਦਿੱਤਾ ਕਿਸੇ ਨੇ, ਉੱਥੇ ਬੈਠੇ ਨੇ ਅੰਦਰ ਉਹ ਬਾਬੇ ਕੋਲੇ। ਮੈਨੂੰ ਪਤਾ ਯਾਰ, ਉਹ ਅੰਦਰ ਹੀ ਬੈਠੇ ਆ, ਤਾਂ ਹੀ ਸਿਕਿਉਰਿਟੀ ਖੜੀ ਆ, ਗੇਟ ਲੱਗੇ ਨੇ। ਉਹ ਤਾਂ ਉਹ ਆਈ ਭੈਣ, ਹਾਏ ਓਏ,
ਉਹ ਕਾਹਨੂੰ ਤੋੜਦਾ ਪਹਾੜ? ਕੀ ਦੁਸ਼ਮਣੀਆਂ ਕਰੀ ਇਹਨਾਂ ਨਾਲ?
ਤੂੰ ਹੀ ਦੁਖਣ ਲੱਗ ਗਈ ਓਏ। ਓਏ ਪਹਾੜ ਕਿਉਂ ਤੋੜੀ ਜਾਂਦਾ? ਆ ਜਵਾਕ ਲੱਗਿਆ ਪਹਿਲਾਂ ਤੋੜਨ। ਓਏ ਹਟ ਜਾ, ਆ ਭੱਜ ਲਿਆ, ਹਟ ਜਾ।